ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਔਰਗੈਂਜ਼ਾ ਦੀ ਪ੍ਰਿੰਟਡ ਸ਼ਰਟ ਰਹੇਗੀ ਤੇ ਔਰਗੈਂਜ਼ਾ ਦਾ ਹੀ ਪ੍ਰਿੰਟਡ ਦੁਪੱਟਾ ਰਹੇਗਾ। ਇਹਨਾਂ ਨਾਲ ਜਾਰਜਟ ਦੀ ਪਲੇਨ ਬਾਟਮ ਰਹੇਗੀ। ਢਾਈ ਮੀਟਰ ਸ਼ਰਟ ਦਾ ਫੈਬਰਿਕ ਤੇ ਢਾਈ ਮੀਟਰ ਹੈ ਜਿਹੜਾ ਬਾਟਮ ਦਾ ਫੈਬਰਿਕ ਰਹੇਗਾ। ਪ੍ਰਾਈਸਿਸ ਹੈ ਜਿਹੜੇ ਸਭ ਦੇ ਮੈਂਸ਼ਨ ਕੀਤੇ ਹੋਏ ਤੇ ਸਾਰੇ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ ਉਪਾੜਾ ਸਿਲਕ ਦੇ ਪ੍ਰਿੰਟਡ ਸੂਟ ਰਹਿਣਗੇ। ਵੱਡੇ ਪਨੇ ਦਾ ਚਾਰ ਮੀਟਰ ਰਹੇਗਾ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਆਪਣੀ ਚੋਇਸ ਦੇ ਜਿਹੜੇ ਦੋ ਸੂਟ ਲੈ ਸਕਦੇ ਹੋ। ਕੋਈ ਵੀ ਤੁਸੀਂ ਆਪਣੀ ਚੋਇਸ ਦੇ ਜਿਹੜੇ ਦੋ ਸੂਟ ਲੈ ਸਕਦੇ ਹੋ। ਇੱਕ ਪਾਰਸਲ ਦੇ ਵਿੱਚ ਤੁਹਾਡੇ ਦੋ ਸੂਟ ਜਾਣਗੇ। ਇਹ ਵਾਲੇ ਸੂਟ ਨੇ ਜਿਹੜੇ ਸ਼ਿਮਰ ਦੀ ਪ੍ਰਿੰਟਡ ਸ਼ਰਟ ਰਹੇਗੀ ਤੇ ਮਸਲੀਨ ਦੀ ਪਲੇਨ ਬਾਟਮ ਰਹੇਗੀ। ਢਾਈ ਮੀਟਰ ਸ਼ਰਟ ਦਾ ਫੈਬਰਿਕ ਰਹੇਗਾ ਤੇ ਢਾਈ ਮੀਟਰ ਹੈ ਜਿਹੜਾ ਬਾਟਮ ਦਾ ਫੈਬਰਿਕ ਰਹੇਗਾ। ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਤੇ ਰਹਿਣਗੇ। ਆਲ ਓਵਰ ਪੰਜ ਮੀਟਰ ਜਾਰਜਟ ਦਾ ਸੂਟ ਰਹੇਗਾ। ਇਹਨਾਂ ਤੇ ਲੇਸਿਸ ਦਾ design ਰਹੇਗਾ। ਦੁਪੱਟਾ ਵੀ ਜਾਰਜਟ ਦਾ ਹੋਏਗਾ ਤੇ ਉੱਤੇ ਲੇਸਿਸ ਨਾਲ design ਡਿਜ਼ਾਈਨਿੰਗ ਰਹੇਗੀ। ਇਹ ਵਾਲਾ ਸੂਟ ਨੈਚੁਰਲ ਕਰੇਪ ਤੇ ਰਹੇਗਾ। ਸ਼ਰਟ ਦੀ ਨੈਕ ਤੇ, ਸਲੀਵਸ ਤੇ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ। ਔਰਗੈਂਜ਼ਾ ਦਾ ਦੁਪੱਟਾ ਲੇਸਿਸ ਨਾਲ design ਹੋਏਗਾ। ਇਹ ਵਾਲਾ ਸੂਟ ਔਰਗੈਂਜ਼ਾ ਦੀ ਸ਼ਰਟ ਰਹੇਗੀ। ਸ਼ਰਟ ਤੇ ਵਰਕ ਰਹੇਗਾ। ਬਾਟਮ ਸ਼ੈਂਟੌਨ ਦੀ ਰਹੇਗੀ ਤੇ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਪਿਓਰ ਨੈਚੁਰਲ ਕਰੇਪ ਤੇ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਹੈ ਜਿਹੜਾ ਵਰਕ ਰਹੇਗਾ, ਸੇਮ ਐਜ਼ it is ਰਹੇਗਾ। ਦੁਪੱਟਾ ਇਹਨਾਂ ਨਾਲ ਚਨੌਨ ਦਾ ਰਹੇਗਾ। ਇਹ ਵਾਲਾ ਟੈਬੀ ਸਿਲਕ ਤੇ ਰਹੇਗਾ। ਸ਼ਰਟ ਦੀ ਫਰੰਟ ਸਾਈਡ ਵਰਕ ਰਹੇਗਾ ਪੂਰਾ, ਨੈਕ ਤੇ ਵਰਕ ਰਹੇਗਾ, ਸਲੀਵਸ ਬਾਟਮ ਤੇ ਵਰਕ ਰਹੇਗਾ। ਦੁਪੱਟਾ ਔਰਗੈਂਜ਼ਾ ਦਾ ਰਹੇਗਾ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.